ਜਿਹੜਾ ਜੀ ਹੁਣ ਸਮਾਂ ਚੱਲਦਾ, ਇਹ ਬਹੁਤ ਮਾੜਾ ਸਮਾਂ ਚੱਲਦਾ ਇਹ। ਵਧੀਆ ਨਹੀਂ ਹੈਗਾ, ਇਹ ਕਲਯੁੱਗ ਦਾ ਸਮਾਂ ਚੱਲਦਾ। ਜੇ ਤਾਂ ਆ ਗਿਆ ਘਰਾਣੇ ਘਰ ਦਾ ਧੀ ਪੁੱਤ, ਉਹ ਤਾਂ ਕੰਮ ਕਰਕੇ, ਆਪਦੀ ਸਿਆਣਪ ਨਾਲ ਮਿਹਨਤ ਕਰਕੇ ਘਰ ਨੂੰ ਥਵਾਕ 'ਚ ਰੱਖ ਕੇ, ਬਣਾ ਕੇ, ਜਿਵੇਂ ਕਹਿੰਦੇ ਕੱਚੇ ਘਰ ਤੋਂ ਵੀ ਪੱਕਾ ਘਰ ਬਣਾ ਲੈਂਦਾ, ਪੱਕੇ 'ਚ ਬਹਿ ਜਾਂਦਾ ਵਾ। ਅਤੇ ਜੇ ਆ ਜੇ ਤੁਹਾਨੂੰ ਪਤਾ ਹੀ ਆ ਦੂਜੇ ਕਿਸਮ ਦਾ ਬੱਚਾ ਕੋਈ, ਫਿਰ ਤਾਂ ਜੀ ਤੁਹਾਡਾ ਪੱਕਾ ਘਰ ਵੀ ਹੈ ਨਾ, ਉਹ ਵੀ ਇੱਟਾਂ ਰੋੜਿਆਂ ਵਾਂਗੂ ਖੰਡਾ ਕੇ ਰੱਖ ਦਿੰਦਾ। ਆਹ ਦੁਨੀਆ ਦੇ ਹੁਣ ਹੋਏ ਹੋਏ ਨੇ ਹਾਲ। ਵੀ ਇਹ ਦੇਖਿਆ ਕਰੋ ਵੀ ਧੀ ਪੁੱਤ ਸਿਆਣਾ ਹੋਵੇ, ਘਰਾਣੇ ਘਰ ਦਾ ਹੋਵੇ, ਜਿਹੜਾ ਘਰ ਦੇ ਵਿੱਚ ਥਵਾਕ ਨਾਲ ਘਰ ਨੂੰ ਜੋੜ ਕੇ ਰੱਖੇ, ਪਿਆਰ ਨਾਲ ਰੱਖੇ। ਇਹ ਚੀਜ਼ਾਂ ਨੂੰ ਪਹਿਲ ਦਿਆ ਕਰੋ ਜੀ, ਠੀਕ ਆ, ਸਿਆਣਪ ਦੇ ਨਾਲ। ਇਹ ਜਿਹੜੀ ਉੱਤੋਂ ਵਾਲੀ ਹੈ ਨਾ ਫੁੱਲ ਝੜੀ ਵਾਂਗੂ ਚਾਰ ਕੁ ਦਿਨਾਂ ਦੀ ਚਮਕ ਦਮਕ, ਇਹਦਾ ਖਹਿੜਾ ਛੱਡ ਦਿਓ। ਇਹਨੇ ਕੁਛ ਨਹੀਂ ਕਰਨਾ, ਇਹਨੇ ਤਾਂ ਆਪਾਂ ਨੂੰ ਬਰਬਾਦ ਹੀ ਕਰ ਦੇਣਾ ਇਹ ਚੀਜ਼ਾਂ ਨੇ। ਇਹ ਸ਼ੋਸ਼ੇਬਾਜ਼ੀਆਂ ਨੇ ਨਹੀਂ ਕੁਛ ਆਪਣਾ ਸਾਰਨਾ ਹੈਗਾ। ਜਿਹੜੀ ਚੀਜ਼ਾਂ ਰੀਜਨਲ ਆ, ਸਾਦਗੀ ਆ, ਉਹਨੇ ਹੀ ਰੰਗ ਲਿਆਉਣਾ ਆਪਾਂ ਨੂੰ। ਠੀਕ ਹੈ ਜੀ।